ਤਾਂ ravneet bittu ਮੰਤਰੀ ਬਣ ਸਕਦੇ ਨੇ। ਜੀ ਹਾਂ, ਇਹ ਦੱਸਿਆ ਜਾ ਰਿਹਾ ਕਿ ravneet bittu ਹੋਣਾ ਨੂੰ ਪ੍ਰਧਾਨ ਮੰਤਰੀ ਮੋਦੀ ਦਾ ਫੋਨ ਆਇਆ। ravneet bittu ਦੀਆਂ ਕਈ ਵੀਡੀਓਜ਼ ਸਾਹਮਣੇ ਆਈਆਂ ਸੋਸ਼ਲ ਮੀਡੀਆ ਤੇ, ਜਿੱਥੇ ਬਿੱਟੂ ਹੋਣੀ ਭੱਜਦੇ ਹੋਏ ਨਜ਼ਰ ਆ ਰਹੇ ਨੇ, ਭੱਜਦੇ ਹੋਏ ਪ੍ਰਧਾਨ ਮੰਤਰੀ ਮੋਦੀ ਦੇ ਘਰ ਪਹੁੰਚੇ ਨੇ, ਕਿਉਂਕਿ ਜਿਹੜੇ ਮੰਤਰੀਆਂ ਨੇ ਜਾਂ ਜਿਹੜੇ ਲੀਡਰਸ ਨੇ ਮੰਤਰੀ ਬਣਨਾ ਨੇ ਹੁਣ ਮੋਦੀ ਦੀ ਕੈਬਨਿਟ 3.0 ਵਿੱਚ, Modi Cabinet 3.0 ਵਿੱਚ ਜਿਹੜੇ ਲੀਡਰ ਮੰਤਰੀ ਬਣਨਗੇ, ਉਹਨਾਂ ਦੇ ਘਰੇ ਇੱਕ ਤਰੀਕੇ ਦਾ ਲੰਚ ਰੱਖਿਆ ਗਿਆ ਹੈ। ਹੁਣ ਪੀਐਮ ਆਵਾਸ ਵਿੱਚ ਇੱਕ ਬੈਠਕ ਹੋਈ ਹੈ, ਜਿੱਥੇ ਸਾਰੇ ਮੰਤਰੀ ਜਿਹੜੇ ਪੋਸਿਬਿਲਿਟੀ ਹੈਗੀ ਜਿਹਨਾਂ ਦੀ, ਜਿਹੜੇ ਲੀਡਰਸ ਮੰਤਰੀ ਬਣ ਸਕਦੇ ਨੇ, ਉਹਨਾਂ ਵਿੱਚ ravneet bittu ਦਾ ਵੀ ਇੱਕ ਨਾਮ ਸ਼ਾਮਿਲ ਹੈ। ਦੱਸਿਆ ਜਾ ਰਿਹਾ ਕਿ ਬਿੱਟੂ ਹੋਣਾ ਨੂੰ ਪ੍ਰਧਾਨ ਮੰਤਰੀ ਮੋਦੀ ਦਾ ਫੋਨ ਆਇਆ ਤੇ ਉਹ ਦਿੱਲੀ ਪਹੁੰਚੇ। ਭੱਜਦੇ ਹੋਏ ਨਜ਼ਰ ਆ ਰਹੇ ਨੇ ravneet bittu ਕਿ ਕਿਵੇਂ ਭੱਜਦੇ ਹੋਏ ਪੀਐਮ ਆਵਾਸ ਵਿੱਚ ਪਹੁੰਚੇ ਨੇ। ਤੇ ਇਹ ਵੀ ਕਿਹਾ ਗਿਆ ਹੈ ਵੀਡੀਓ ਵਿੱਚ, ਆ ਵੀ ਸੁਣਿਆ ਜਾ ਸਕਦਾ ਹੈ ਕਿ ਲੋਕਾਂ ਵੱਲੋਂ, ਜਿਹੜੇ ਬੰਦੇ ਵੀਡੀਓ ਬਣਾ ਰਹੇ ਨੇ, ਉਹਨਾਂ ਵੱਲੋਂ ਬਿੱਟੂ ਹੋਣਾ ਨੂੰ ਵਧਾਈ ਦਿੱਤੀ ਜਾ ਰਹੀ ਹੈ ਕਿ ravneet bittu ਹੁਣ Modi Cabinet 3.0 ਵਿੱਚ ਇੱਕ ਕੈਬਨਿਟ ਮੰਤਰੀ ਬਣ ਸਕਦੇ ਨੇ। ਲੁਧਿਆਣੇ ਤੋਂ ਹਾਰੇ ਨੇ, ਹਾਲਾਂਕਿ ਦੋ ਵਾਰ ਦੇ ਸਾਬਕਾ ਸਾਂਸਦ ਰਹੇ ravneet bittu। ਜਦੋਂ ਕਾਂਗਰਸ ਤੋਂ bjp ਛੱਡ ਕੇ, ਕਾਂਗਰਸ ਛੱਡ ਕੇ bjp ਵਿੱਚ ਗਏ ਤਾਂ ਗੱਲ ਕਰਦੇ ਸੀ ਕਿ ਮੋਦੀ ਸਰਕਾਰ ਪੰਜਾਬ ਲਈ ਚੰਗੇ ਪ੍ਰੋਗਰਾਮਸ ਲੈ ਕੇ ਆ ਸਕਦੀ ਹੈ, ਵੱਡਾ ਵਧੀਆ ਡਿਵੈਲਪਮੈਂਟ ਲੈ ਕੇ ਆ ਸਕਦੀ ਹੈ, ਨਵਾਂ ਇਨਫਰਾਸਟ੍ਰਕਚਰ ਲੈ ਕੇ ਆ ਸਕਦੀ ਹੈ। ਤੇ ਉਸੇ ਰੋਡ ਮੈਪ ਦੀ ਗੱਲ ਕਰਦੇ ਹੋਏ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਲੋਕੀ ਵੋਟ ਪਾਣ। ਬਹਰਹਾਲ ਉਹ ਤਾਂ ਲੁਧਿਆਣੇ ਦੀ ਜਨਤਾ ਦਾ ਖੁਦ ਦਾ ਫੈਸਲਾ ਸੀ ਕਿ ਉਹਨਾਂ ਨੇ ਕਿਸ ਨੂੰ ਜਿਤਾਉਣਾ ਸੀ, ਕਿਸ ਨੂੰ ਹਰਾਉਣਾ ਸੀ। ਤਾਂ ravneet bittu ਹਾਰੇ ਲੁਧਿਆਣੇ ਤੋਂ, ਰਾਜਾ ਵੜਿੰਗ ਕਾਂਗਰਸ ਦੇ ਉਮੀਦਵਾਰ ਜਿੱਤੇ, ਪਰ ਹਾਰਨ ਤੋਂ ਬਾਵਜੂਦ ravneet bittu ਪਹੁੰਚ ਗਏ ਨੇ ਮੋਦੀ ਹੋਣਾ ਦੇ ਪੀਐਮ ਆਵਾਸ ਵਿੱਚ ਕਿ Modi Cabinet 3.0 ਵਿੱਚ ravneet bittu ਨੂੰ ਇੱਕ ਮੰਤਰਾਲੇ, ਇੱਕ ਜਿਹੜੀ ਮਿਨਿਸਟਰੀ ਉਹ ਮਿਲ ਸਕਦੀ ਹੈ। ਸਿਰਫ ਇਹੀ ਨਹੀਂ, ਜਿਹੜੇ ਬਾਕੀ ਹੋਰ ਮੰਤਰੀ ਤੁਸੀਂ ਬੈਠੇ ਵੇਖ ਰਹੇ ਹੋ, ਉਹਨਾਂ ਵਿੱਚ ਵੀ ਕਈ ਅਜਿਹੇ ਨਾਮ ਸ਼ਾਮਿਲ ਨੇ ਜਿਹੜੇ ਹਾਰਨ ਤੋਂ ਬਾਵਜੂਦ ਮੰਤਰੀ ਬਣਨ ਜਾ ਰਹੇ ਨੇ, ਜਿਸ ਵਿੱਚ ਇੱਕ ਹੋਰ ਬੜਾ ਨਾਮ ਚਰਚਾ ਵਿੱਚ ਅਮੇਠੀ ਤੋਂ ਸਮ੍ਰਿਤੀ ਇਰਾਨੀ, ਉਹਨਾਂ ਦਾ ਵੀ ਨਾਮ ਚਰਚਾ ਵਿੱਚ ਹੈ ਕਿ ਉਹ ਵੀ ਬਣ ਸਕਦੇ ਨੇ। ਤਾਂ Modi Cabinet 3.0 ਵਿੱਚ 50-55 ਮੰਤਰੀ ਜਿਹੜੇ ਨੇ ਅੱਜ ਸ਼ਪਥ ਲੈ ਸਕਦੇ ਨੇ, ਕਿਉਂਕਿ ਅੱਜ 7:30 ਵਜੇ ਮੋਦੀ ਸਾਹਿਬ ਨੇ ਵੀ ਜਿਹੜੀ ਸ਼ਪਥ ਲੈਣੀ ਹੈ ਪ੍ਰਧਾਨ ਮੰਤਰੀ ਦੇ ਤੌਰ ਤੇ, ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਤਾਂ Modi Cabinet 3.0 ਵਿੱਚ ਕਿਹੜੇ ਮੰਤਰੀ ਰਹਿਣਗੇ, ਨਾਮ ਕਈ ਚਰਚਾਵਾਂ ਵਿੱਚ ਨੇ, ਜਿੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਨਿਤਿਨ ਗਡਕਰੀ ਕਿਹਾ ਜਾ ਰਿਹਾ ਇਹਨਾਂ ਨੂੰ ਦੁਬਾਰਾ ਮੌਕਾ ਮਿਲ ਸਕਦਾ ਹੈ। ਉੱਥੇ ਹੀ ਕਈ ਜਿਹੜੇ ਹੁਣ ਇਹ ਵੀ ਚਰਚਾਵਾਂ ਸਨ ਕਿ ਜਨਤਾ ਦਲ ਯੂਨਾਈਟਿਡ ਜਿਹੜਾ ਨਿਤਿਸ਼ ਕੁਮਾਰ ਹੋਣਾ ਦੀ ਪਾਰਟੀ ਹੈ ਅਤੇ ਟੀਡੀਪੀ ਜਿਹੜੀ ਚੰਦਰਬਾਬੂ ਨਾਇਡੂ ਦੀ ਪਾਰਟੀ ਹੈ, ਉਹਨਾਂ ਨੂੰ ਵੀ ਖੁਸ਼ ਰੱਖਣਾ ਹੈ, ਮੋਦੀ ਕੈਬਨਿਟ ਵਿੱਚ ਵੀ ਉਹਨਾਂ ਲਈ ਵੀ ਇੱਕ ਮੰਤਰਾਲੇ ਰੱਖਣਾ ਜ਼ਰੂਰੀ ਹੈ, ਇਸ ਕਰਕੇ ਉਹਨਾਂ ਬੰਦਿਆਂ ਨੂੰ ਵੀ ਫੋਨ ਆਇਆ। ਦੱਸਿਆ ਜਾ ਰਿਹਾ ਕਿ ਜਨਤਾ ਦਲ ਯੂਨਾਈਟਿਡ ਦੇ ਰਾਮਨਾਥ ਠਾਕੁਰ ਤੇ ਲੱਲਨ ਸਿੰਘ ਨੂੰ ਫੋਨ ਆਇਆ। ਹਿੰਦੁਸਤਾਨ ਆਵਾਮ ਮੋਰਚੇ ਦੇ ਜੀਤਨ ਰਾਮ ਮਾਂਝੀ ਅਤੇ ਆਪਣਾ ਦਲ ਐਸ ਦੇ ਅਧਿਅਕਸ਼ ਅਨੁਪ੍ਰਿਆ ਪਟੇਲ ਨੂੰ ਫੋਨ ਆਇਆ। ਇਹਨਾਂ ਲੋਕਾਂ ਨੂੰ ਵੀ ਫੋਨ ਆ ਪਹੁੰਚੇ ਨੇ। ਤਾਂ ਪਰ ਇਹਦੇ ਵਿੱਚ ਜਿਹੜਾ ਇੱਕ ਨਾਮ ਨਹੀਂ ਦੱਸਿਆ ਜਾ ਰਿਹਾ ਏਕਨਾਥ ਸ਼ਿੰਦੇ ਦਾ, ਉਹਨਾਂ ਦੇ ਜਿਹੜਾ ਸ਼ਿਵ ਸੈਨਾ ਫੈਕਸ਼ਨ ਹੈ ਏਕਨਾਥ ਸ਼ਿੰਦੇ ਦੀ, ਉਹਨਾਂ ਦਾ ਨਾਮ ਨਹੀਂ ਦੱਸਿਆ ਜਾ ਰਿਹਾ ਕਿਉਂਕਿ ਉਹਨਾਂ ਦੇ ਕਿਸੇ ਵੀ ਹਾਲੇ ਲੀਡਰ ਨੂੰ ਫੋਨ ਨਹੀਂ ਆਇਆ। ਤੇ ਉੱਥੇ ਹੀ ਅਜੀਤ ਗੁੱਟ ਵੀ ਨਾਰਾਜ਼ ਚੱਲਦਾ ਪਿਆ ਹੈ ਕਿ ਉਹਨਾਂ ਦੇ ਵੀ ਕਿਸੇ ਵੱਡੇ ਲੀਡਰ ਨੂੰ ਹਾਲੇ ਤੱਕ ਫੋਨ ਨਹੀਂ ਆਇਆ ਜਿਨ੍ਹਾਂ ਨੂੰ Modi Cabinet 3.0 ਵਿੱਚ ਹਿੱਸਾ ਮਿਲ ਸਕਦਾ ਜਾਂ ਮੰਤਰਾਲੇ ਮਿਲ ਸਕਦਾ। ਤਾਂ ravneet bittu ਹਾਰਨ ਤੋਂ ਬਾਵਜੂਦ ਲੁਧਿਆਣੇ ਕੈਂਡੀਡੇਟ, ਹਾਲਾਂਕਿ ਦੋ ਵਾਰ ਸਾਂਸਦ ਰਹੇ, ਹਾਰਨ ਤੋਂ ਬਾਵਜੂਦ ਉਹਨਾਂ ਨੂੰ ਦੁਬਾਰਾ ਇੱਕ ਵਾਰ ਮੰਤਰਾਲੇ ਮਿਲ ਸਕਦਾ ਹੈ। ਇਸ ਕਰਕੇ bjp ਸ਼ਾਇਦ ਇਹ ਕਾਰਡ ਵੀ ਖੇਲਦਾ ਪਿਆ ਹੈ ਕਿ ਇੱਕ ਸਿੱਖ ਮਿਨਿਸਟਰ ਜੇਕਰ ਪੰਜਾਬ ਉਹਨੂੰ ਜੇਕਰ ਪੰਜਾਬ ਦਾ ਕੋਈ ਅਹੁਦਾ ਦੇ ਦਿੱਤਾ ਜਾਂਦਾ ਤਾਂ ਬਾਕੀ ਜਿਹੜੇ ਪੰਜਾਬ ਦੇ ਸਿੱਖ ਮੈਜੋਰਿਟੀ ਲੋਕ ਨੇ ਜਾਂ ਜਿਹੜੇ ਸਿੱਖ ਵੋਟਰ ਨੇ, ਜੇਕਰ ਉਹਨਾਂ ਨੇ ਹੁਣ ਵੋਟਾਂ ਨਹੀਂ ਪਾਈਆਂ ਤੇ ਜੇਕਰ ਇੱਕ ਸਿੱਖ ਮਿਨਿਸਟਰ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਵਾਸਤੇ ਕੰਮ ਕਰਦਾ ਤਾਂ ਹੋ ਸਕਦਾ ਹੈ ਕਿ ਅਗਲੀਆਂ ਵੋਟਾਂ ਵਿੱਚ ravneet bittu ਨੂੰ ਉਹਨਾਂ ਨੂੰ ਸੀਟ ਮਿਲ ਸਕੇ, ਕਿਉਂਕਿ ਨਾ ਚੰਡੀਗੜ੍ਹ ਵਿੱਚ ਸੀਟ ਮਿਲ ਸਕੀ ਹੈ ਤੇ ਨਾ ਹੀ ਪੰਜਾਬ ਦੀਆਂ 13 ਸੀਟਾਂ ਤੇ bjp ਦਾ ਜਿਹੜਾ ਕਿਸੇ ਵੀ ਪਾਸੇ ਜਿਹੜਾ ਕਾਊਂਟ ਟੈਲੀ ਹੈ ਉਹ ਖੁੱਲ ਨਹੀਂ ਸਕੀ, ਨਾ ਹੀ ਪੰਜਾਬ 'ਚ ਕੋਈ ਸੀਟ ਮਿਲੀ ਹੈ ਤੇ ਨਾ ਹੀ ਚੰਡੀਗੜ੍ਹ 'ਚ। ਇਸ ਕਰਕੇ ਆਉਣ ਵਾਲੇ ਵੋਟਾਂ ਨੂੰ ਦੇਖਦੇ ਹੋਏ ਜਾਂ ਫਿਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ 'ਚ ਹੋਣਗੀਆਂ ਉਹਨਾਂ ਨੂੰ ਵੇਖਦੇ ਹੋਏ ਵੀ ਇੱਕ ਸਿੱਖ ਕਾਰਡ ਸ਼ਾਇਦ bjp ਵੱਲੋਂ ਖੇਡਿਆ ਜਾ ਸਕਦਾ, ਜਿਸ ਦੇ ਆਧਾਰ ਤੇ ravneet bittu ਨੂੰ ਹਾਰਨ ਤੋਂ ਬਾਵਜੂਦ Modi Cabinet 3.0 ਵਿੱਚ ਇੱਕ ਮਿਨਿਸਟਰੀ ਮਿਲ ਸਕਦੀ ਹੈ।